ਚੁਣਾਵ ਹਾਰੇ ਹੈ, ਇਹਦੀ ਜ਼ਿੰਮੇਵਾਰੀ ਵੀ ਪ੍ਰਧਾਨ ਦੀ ਬਣਦੀ ਹੈ ਬਈ। ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੀ ਜ਼ਿੰਮੇਵਾਰੀ ਤੋਂ ਵੀ ਨਹੀਂ ਭੱਜਦਾ। 58%, ਯਾਨੀ ਕਿ ਮਾਤਰ 58%, 1% ਤੋਂ ਵੀ ਘੱਟ ਕਰਨਾਟਕਾ ਦੇ ਅੰਦਰ ਵੋਟ ਪਈ ਹੈ ਤੇ ਉਹ ਕਹਿ ਰਹੇ ਹੈ ਕਿ ਕਾਂਗਰਸ को हमने हरा दिया है jalandhar में। ਉੱਥੇ ਤੁਹਾਡੀਆਂ ਮੁਕੰਮਲ ਤੌਰ ਤੇ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋਈਆਂ ਔਰ ਇਸ ਵਾਰੀ ਤੁਸੀਂ ਕਾਰਪੋਰੇਸ਼ਨ ਸ਼ਿਮਲਾ ਦਾ ਚੁਣਾਵ ਲੜਿਆ ਤੇ ਤੁਹਾਨੂੰ ਤਕਰੀਬਨ ਤਕਰੀਬਨ ਮੇਰਾ ਖਿਆਲ 350 ਵੋਟਾਂ ਟੋਟਲ। ਤੁਹਾਡਾ ਸਾਰਿਆਂ ਦਾ, ਤੁਸੀਂ ਅੱਜ ਐਤਵਾਰ ਦਾ ਦਿਨ, ਛੁੱਟੀ ਵਾਲੇ ਦਿਨ ਪਹੁੰਚੇ ਹੋ, ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਕੱਲ੍ਹ ਦਾ ਜਿਹੜਾ ਚੁਣਾਵ ਹੋਇਆ ਕਰਨਾਟਕਾ ਦੇ ਚੁਣਾਵ ਤੇ jalandhar ਦੇ ਚੁਣਾਵ ਨੂੰ ਲੈ ਕੇ ਰੱਖੀ ਗਈ ਹੈ। ਮੈਂ ਵਧਾਈ ਦੇਣੀ ਚਾਹੁੰਦਾ ਸਭ ਤੋਂ ਪਹਿਲਾਂ ਤਾਂ Aam Admi Party ਨੂੰ ਕਿ ਉਹਨਾਂ ਨੇ ਆਪਦਾ ਇੱਕ ਸੀਟ ਲੈ ਕੇ ਲੋਕ ਸਭਾ ਦੇ ਵਿੱਚ ਖਾਤਾ ਖੋਲ੍ਹਿਆ। ਨਾਲ ਹੀ ਨਾਲ ਮੈਂ ਦੇਸ਼ ਦੇ ਕਾਂਗਰਸ ਦੇ ਸਾਰੇ ਲੋਕਾਂ ਨੂੰ ਔਰ punjab ਦੇ ਵਰਕਰ ਸਾਥੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ 35 ਸਾਲਾਂ ਬਾਅਦ ਬਹੁਤ ਵੱਡੀ ਜਿੱਤ, ਇੱਕ ਇਤਿਹਾਸਕ ਜਿੱਤ ਕਾਂਗਰਸ ਪਾਰਟੀ ਨੂੰ ਮਿਲੀ ਹੈ ਕਰਨਾਟਕਾ ਦੇ ਅੰਦਰ ਔਰ ਪੂਰੇ ਦੇਸ਼ ਦੇ ਵਿੱਚ ਇਸ ਗੱਲ ਦਾ ਜਸ਼ਨ ਮਨਾਇਆ ਜਾ ਰਿਹਾ ਹੈ। ਨਾ ਕੇਵਲ ਕਾਂਗਰਸ ਪਾਰਟੀ ਜਸ਼ਨ ਮਨਾ ਰਹੀ ਹੈ, ਤਮਾਮ ਵਿਰੋਧੀ ਪਾਰਟੀਆਂ ਦੇਸ਼ ਦੀਆਂ ਇਹ ਗੱਲ ਕਹਿ ਰਹੀਆਂ ਕਿ ਹੁਣ 2024 ਦੇ ਅੰਦਰ ਇੱਕ ਨਵੀਂ ਸ਼ੁਰੂਆਤ ਔਰ ਬੀਜੇਪੀ ਨੂੰ ਵੱਡੀ ਢਾਹ ਲੱਗਣ ਵਾਲੀ। ਸੋ ਜਿੱਥੇ ਅਸੀਂ jalandhar ਚੋਣ ਹਾਰੇ, ਲੇਕਿਨ ਨਾਲ ਦੀ ਨਾਲ ਜ਼ਿਆਦਾ ਵੱਡੀ ਦੀ ਖੁਸ਼ੀ ਜਿਹੜੀ ਸਾਨੂੰ ਕਰਨਾਟਕਾ ਜਿੱਤਣ ਦੀ ਹੋਈ। ਚੁਣਾਵ ਹਾਰੇ, ਇਹਦੀ ਜ਼ਿੰਮੇਵਾਰੀ ਵੀ ਪ੍ਰਧਾਨ ਦੀ ਬਣਦੀ ਹੈ ਬਈ। ਕਾਂਗਰਸ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਦੀ ਜ਼ਿੰਮੇਵਾਰੀ ਤੋਂ ਵੀ ਨਹੀਂ ਭੱਜਦਾ। ਜਿਹੜੀਆਂ ਕੋਈ ਕਮੀਆਂ ਰਹੀਆਂ ਹੋਣਗੀਆਂ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਦੂਰ ਕਰਾਂਗੇ। ਲੇਕਿਨ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਕੱਲ੍ਹ ਕੇਜਰੀਵਾਲ ਸਾਹਿਬ ਦਾ ਔਰ Bhagwant Mann ਜੀ ਦਾ ਦੋਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਉਹਨਾਂ ਨੇ ਕੀਤੀਆਂ ਕਿ हमने Jalandhar ਬਾਈ ਇਲੈਕਸ਼ਨ जीत लिया है।
ਇਸੇ ਕਰਕੇ ਮੈਂ ਵਧਾਈ ਦਿੱਤੀ ਉਹਨਾਂ ਨੂੰ ਵੀ ਤੁਹਾਡੀ ਇੱਕ ਸੀਟ ਤੁਸੀਂ ਜਿੱਤੇ ਹੋ ਤੇ ਤੁਸੀਂ ਕਾਂਗਰਸ ਪਾਰਟੀ ਨੂੰ ਕਹਿ ਰਹੇ ਹੋ ਵੀ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਢਾਹ ਔਰ ਸਾਨੂੰ ਲੋਕਾਂ ਨੇ ਬਹੁਤ ਵੱਡਾ ਇੱਕ ਮੈਂਡੇਟ ਦਿੱਤਾ ਹੈ, ਫਤਵਾ ਦਿੱਤਾ ਹੈ। ਇਹ ਸਾਡੇ ਕੰਮਾਂ ਕਾਰਾਂ ਤੇ, ਜਿਹੜੀ 14 ਮਹੀਨਿਆਂ ਦੇ ਕੰਮਾਂ ਕਾਰਾਂ ਤੇ ਪੰਜਾਬ ਦੇ ਲੋਕਾਂ ਨੇ ਮੋਹਰ ਲਾਈ। ਪਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਜਦੋਂ 3 ਮਹੀਨਿਆਂ ਬਾਅਦ ਤੁਸੀਂ ਚੁਣਾਵ ਹਾਰ ਗਏ ਸਾਂ, ਜਾਣੀ ਕਿ 3,96,000 ਵੋਟਾਂ ਤੁਹਾਡੀਆਂ ਘਟ ਗਈਆਂ ਸੰਗਰੂਰ ਬਾਈ ਇਲੈਕਸ਼ਨ 'ਚ, ਉਦੋਂ ਵੀ ਤੁਹਾਨੂੰ ਕਹਿਣਾ ਚਾਹੀਦਾ ਸੀ ਕਿ ਸੰਗਰੂਰ ਬਾਈ ਇਲੈਕਸ਼ਨ ਜਿਹੜਾ ਅਸੀਂ ਹਾਰੇ, ਉਹ ਕਿਤੇ ਨਾ ਕਿਤੇ ਸਾਡੀਆਂ ਨਾਕਾਮੀਆਂ ਤੇ ਗਲਤੀਆਂ ਤੇ ਲੋਕਾਂ ਦੀ ਨਿਰਾਸ਼ਤਾ ਸਾਡੇ ਪ੍ਰਤੀ ਵਧੀ ਹੈ, ਇਸ ਕਰਕੇ ਅਸੀਂ ਚੁਣਾਵ ਹਾਰੇ। ਜੇ ਕ੍ਰੈਡਿਟ ਲੈਂਦੇ ਹੋ ਤਾਂ ਸੰਗਰੂਰ ਬਾਈ ਇਲੈਕਸ਼ਨ ਦਾ ਵੀ ਹਾਰ ਦਾ ਕ੍ਰੈਡਿਟ ਵੀ ਇਸ ਸਰਕਾਰ ਨੂੰ ਜਾਂਦਾ ਹੈ। ਔਰ ਜਿੱਥੇ ਤੁਸੀਂ ਇਹ ਕਿਹਾ ਕਿ ਕਾਂਗਰਸ ਪਾਰਟੀ ਨਾਲ ਆਪਦੀ ਤੁਲਨਾ ਕਰਦੇ ਹੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ 50 ਦੇ ਕਰੀਬ ਸਾਡੀਆਂ ਲੋਕ ਸਭਾ ਦੀਆਂ ਸੀਟਸ ਹੈ। 50 ਸੀਟਾਂ ਅਸੀਂ ਅੱਜ ਪਾਰਲੀਮੈਂਟ 'ਚ ਸਾਡੀਆਂ, ਜਿੱਥੇ ਕਿ ਤੁਹਾਡਾ ਪਹਿਲੀ ਸੀਟ ਤੇ ਖਾਤਾ ਖੁੱਲਿਆ, ਉਹ ਵੀ ਕੇਵਲ 10 ਮਹੀਨਿਆਂ ਵਾਸਤੇ, ਤੇ 31 ਰਾਜ ਸਭਾ ਹੈ ਸਾਡੇ ਕੋਲ। ਇਸ ਦੇਸ਼ ਦੇ ਅੰਦਰ 31 ਰਾਜ ਸਭਾ ਹੈ, 670 ਸਾਡੇ ਐਮਐਲਏਜ਼ ਨੇ ਕਾਂਗਰਸ ਪਾਰਟੀ ਦੇ ਔਰ 390 ਸਾਡੇ ਤਕਰੀਬਨ ਤਕਰੀਬਨ ਐਮਐਲਸੀਜ਼ ਨੇ। ਸੋ ਤੁਸੀਂ ਤੁਲਨਾ ਸਾਡੇ ਨਾਲ ਕਰ ਰਹੇ ਹੋ ਇੱਕ ਸੀਟ ਲੈ ਕੇ, ਉਹ ਵੀ ਕਿੰਨਾ ਕਾਰਨਾਂ ਕਰਕੇ ਤੁਸੀਂ ਜਿੱਤੇ ਹੋ, ਉਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ। ਹਾਲਾਂਕਿ ਦੂਸਰੀ ਤਰਫ ਅਸੀਂ ਮੇਰਾ ਖਿਆਲ 235 ਸੀਟਾਂ ਦੇ ਲਗਭਗ ਕਰਨਾਟਕਾ 'ਚ, 135, 224 ਚੋਂ 135 ਸੀਟਾਂ ਕਾਂਗਰਸ ਪਾਰਟੀ ਕੱਲੀ ਜਿੱਤੀ ਹੈ ਔਰ ਤੁਸੀਂ ਉੱਥੇ ਲੜੇ, because ਪਹਿਲੀ ਵਾਰੀ ਤੁਸੀਂ ਬੜੀਆਂ ਗੱਲਾਂ ਕੀਤੀਆਂ ਕਿ ਹੁਣ ਸਾਡੀ ਪਾਰਟੀ ਨੈਸ਼ਨਲ ਪਾਰਟੀ ਬਣ ਗਈ ਹੈ, ਨੈਸ਼ਨਲ ਪਾਰਟੀ ਹੋਣ ਦੇ ਨਾਤੇ ਅਸੀਂ ਹੁਣ ਦੇਸ਼ ਦੇ ਵਿੱਚ ਡੰਕਾ ਮਾਰਾਂਗੇ।
135।
ਬੇਸ਼ੱਕ ਪੰਜਾਬ ਦੇ ਪੈਸੇ ਦੇ ਨਾਲ ਇਸ਼ਤਿਹਾਰ ਲਾ ਕੇ ਤੇ ਪੰਜਾਬ ਦੇ ਪੈਸੇ ਦੇ ਨਾਲ ਏਅਰਕ੍ਰਾਫਟ ਲੈ ਕੇ ਤੁਸੀਂ ਉੱਥੇ ਦੌਰੇ ਕਰੋਗੇ। ਤੁਹਾਨੂੰ ਬੜਾ ਚਾਅ ਚੜਿਆ ਕਿ ਅਸੀਂ ਨੈਸ਼ਨਲ ਪਾਰਟੀ, ਨੈਸ਼ਨਲ ਪਾਰਟੀ ਜਿਹੜੀ ਨਵੀਂ ਨਵੀਂ ਨੈਸ਼ਨਲ ਪਾਰਟੀ ਬਣੀ, ਉਹਦਾ ਖਾਤਾ 0.58%, ਯਾਨੀ ਕਿ ਮਾਤਰ 58%, 1% ਤੋਂ ਵੀ ਘੱਟ ਕਰਨਾਟਕਾ ਦੇ ਅੰਦਰ ਵੋਟ ਪਈ ਹੈ ਤੇ ਉਹ ਕਹਿ ਰਹੇ ਹੈ ਕਿ कांग्रेस को हमने हरा दिया है jalandhar में। ਔਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਹਿਮਾਚਲ ਦੇ ਚੁਣਾਵ ਹੋਏ ਸੀ, ਉੱਥੇ ਤੁਹਾਡੀਆਂ ਮੁਕੰਮਲ ਤੌਰ ਤੇ ਜ਼ਮਾਨਤਾਂ ਜਿਹੜੀਆਂ ਉਹ ਜ਼ਬਤ ਹੋਈਆਂ। ਔਰ ਇਸ ਵਾਰੀ ਤੁਸੀਂ ਕਾਰਪੋਰੇਸ਼ਨ ਸ਼ਿਮਲਾ ਦਾ ਚੁਣਾਵ ਲੜਿਆ ਤੇ ਤੁਹਾਨੂੰ ਤਕਰੀਬਨ ਤਕਰੀਬਨ ਮੇਰਾ ਖਿਆਲ 350 ਵੋਟਾਂ ਟੋਟਲ, ਜਦਕਿ ਅਸੀਂ 24 ਸੀਟਾਂ ਤੇ ਫਤਿਹ ਹਾਸਲ ਕੀਤੀ ਹਿਮਾਚਲ ਦੇ ਅੰਦਰ, ਤੇ ਤੁਹਾਨੂੰ 350 ਦੇ ਕਰੀਬ ਵੋਟ ਪਈ। ਤੇ ਇਹ ਵੀ ਦੱਸਣਾ ਚਾਹੁੰਦਾ ਮੈਂ, ਮੇਰੇ ਕੋਲ ਇੱਥੇ ਪੇਪਰ ਸੀਗਾ, Bhagwant Mann ਸਾਹਿਬ ਕਰਨਾਟਕਾ ਦੌਰਾ ਕਰਕੇ ਆਏ ਸੀ, ਰੋਡ ਸ਼ੋਅ। ਉਹ ਰੋਡ ਸ਼ੋਅ ਕਰਕੇ ਆਏ ਸਨ ਭਗਵੰਤ ਮਾਨ ਜੀ ਕਰਨਾਟਕਾ ਦੇ ਅੰਦਰ, ਪੁਲਕ ਇਹ ਹੈਗਾ ਪੁਲਕੇਸ਼ ਨਗਰ ਹੈ ਕੋਈ, ਉੱਥੇ ਤੇ 384 ਵੋਟਾਂ ਪਈਆਂ ਉਹਨਾਂ। ਕਿੰਨੀਆਂ? 384, ਜਿੱਥੇ ਭਗਵੰਤ ਮਾਨ ਜੀ ਨੇ ਰੋਡ ਸ਼ੋਅ ਕੀਤਾ ਸੀ। ਔਰ ਅੱਜ ਉਹ ਇਹ ਗੱਲ ਕਹਿ ਰਹੇ ਆ ਕਿ ਭਾਈ ਕਾਂਗਰਸ ਪਾਰਟੀ ਨੂੰ ਅਸੀਂ ਵੱਡੀ ਹਾਰ ਦਿੱਤੀ ਹੈ। ਬਿਲਕੁਲ ਅਸੀਂ ਚੁਣਾਵ ਹਾਰੇ ਹਾਂ, ਲੇਕਿਨ ਅਗਰ ਤੁਸੀਂ ਅੰਕੜਿਆਂ ਦੀ ਗੱਲ ਕਰੋਗੇ ਤਾਂ ਸਰਕਾਰ ਨੂੰ 3,02,000 ਵੋਟ ਪਈ ਹੈ ਤੇ ਸਰਕਾਰ ਦੇ ਖਿਲਾਫ 5,36,000 ਵੋਟਾਂ ਲੋਕਾਂ ਨੇ ਭੁਗਤੀਆਂ, ਜਾਣੀ ਕਿ ਇਹਨਾਂ ਦੇ ਖਿਲਾਫ 5.5 ਲੱਖ ਦੇ ਕਰੀਬ ਲੋਕ ਭੁਗਤੇ ਨੇ। ਤੇ ਜਿਹੜੀ ਵੋਟ ਪਰਸੈਂਟੇਜ ਹੈ, ਅਗਰ ਇਹ ਗੱਲ ਕਹੀਏ ਤਾਂ ਪਿਛਲੀ ਵਾਰੀ Aam Admi Party ਨੂੰ 3,17,000 ਵੋਟ ਪਈ ਸੀ ਵਿਧਾਨ ਸਭਾ 14 ਮਹੀਨੇ ਪਹਿਲਾਂ, 3,17,000 ਪਈ ਸੀ 14 ਮਹੀਨੇ ਪਹਿਲਾਂ। ਤੇ ਉਹ ਕਹਿੰਦੇ ਕਿ ਲੋਕਾਂ ਨੇ ਸਾਡੇ ਕੰਮ ਤੇ ਮੋਹਰ ਲਾਈ ਹੈ। ਤੇ ਹੁਣ ਬਾਈ ਇਲੈਕਸ਼ਨ 'ਚ ਜਿੱਥੇ ਸਾਰਾ ਅਮਲਾ ਫਮਲਾ, ਮੰਤਰੀ ਸਹਿਬਾਨ, ਪੁਲਿਸ, ਬੀਡੀਪੀਓਜ਼, ਐਸਐਚਓਜ਼, ਐਕਸੀਅਨਸ, ਬਿਜਲੀ ਬੋਰਡ ਦੇ, ਇਰੀਗੇਸ਼ਨ ਦੇ, ਕਾਰਪੋਰੇਸ਼ਨ ਦੇ ਕਮਿਸ਼ਨਰ ਸਭ ਬੈਠੇ ਸਨ, ਜਿਨ੍ਹਾਂ ਨੇ ਸਾਰਿਆਂ ਨੇ ਸਰਕਾਰ ਦੀ ਮਦਦ ਕੀਤੀ, ਤਾਂ 15,000 ਵੋਟ ਪਿਛਲੀ ਵਾਰੀ ਨਾਲੋਂ Aam Admi Party ਨੂੰ jalandhar ਵਿਧਾਨ ਇਸ ਲੋਕ ਸਭਾ 'ਚ ਘੱਟ ਪਈ ਹੈ। ਔਰ ਮੈਂ ਸਮਝਦਾ ਵੀ ਕਾਂਗਰਸ ਪਾਰਟੀ ਨੂੰ ਵੀ ਜਿਹੜਾ ਵੋਟ ਘੱਟ ਪੈਣ ਦਾ ਕਾਰਨ ਹੈ ਜਾਂ ਹਾਰ ਦਾ ਕਾਰਨ ਹੈ, ਉਹ ਮੇਰਾ ਮੰਨਣਾ ਹੈ ਕਿ ਜਿਹੜੀ 12% ਘੱਟ ਪੋਲਿੰਗ ਹੋਈ ਹੈ, ਕਿਤੇ ਨਾ ਕਿਤੇ ਜਿਹੜਾ ਸਾਡਾ ਵੋਟਰ ਸੀਗਾ ਉਹਨੂੰ ਪੁਲਿਸ ਦੁਆਰਾ, ਸਰਪੰਚਿਸ ਨੂੰ ਨੋਟਿਸ ਦੁਆਰਾ, ਤਮਾਮ ਬੀਡੀਪੀਓਜ਼ ਨੇ ਬੁਲਾ ਬੁਲਾ ਕੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਸਾਰੀਆਂ ਇਨਕੁਆਰੀਆਂ ਖੁੱਲੀਆਂ ਪਈਆਂ ਔਰ ਬਹੁਤ ਸਾਰੇ ਜਿਹੜੇ ਵਪਾਰੀ ਸੀਗੇ, ਕਾਰੋਬਾਰੀ ਸੀਗੇ, ਉਹ ਡਰਦੇ ਹੋਏ ਮੈਨੂੰ ਲੱਗਦਾ ਉਹਨਾਂ ਲੋਕਾਂ ਦੇ ਵੋਟ ਨਹੀਂ ਭੁਗਤੀ। ਇਸ ਕਰਕੇ ਜਿਹੜਾ ਹੈਗਾ ਸਰਕਾਰ ਜਿਹੜੀ ਪੋਲਿੰਗ ਪਰਸੈਂਟੇਜ ਹੈ ਉਹ ਘੱਟ ਹੋਈ ਤੇ ਕਾਂਗਰਸ ਪਾਰਟੀ ਦਾ ਜਿਹੜਾ ਬਹੁਤ ਵੱਡਾ ਜਿਹੜਾ ਇਹ ਨੁਕਸਾਨ ਹੋਇਆ, ਨਹੀਂ ਅਸੀਂ ਇਹ ਚੁਣਾਵ ਜਿੱਤਣੀ ਸੀ। ਔਰ ਜਿਹੜਾ ਮੈਂ ਸਮਝਦਾ ਵੀ ਜੇ ਸਰਕਾਰ ਦੀਆਂ ਚਾਅ ਕਿਉਂ ਨਹੀਂ ਸੀ ਲੋਕਾਂ ਦੇ ਵਿੱਚ, ਕਿਉਂਕਿ ਸਰਕਾਰ ਦੇ ਪ੍ਰਤੀ ਜਿਹੜੇ ਲੋਕ ਨਹੀਂ ਵੋਟ ਪਾਉਣ ਆਏ, ਉਹ ਸਮਝ ਲਓ ਕਿ ਸਰਕਾਰ ਦੇ ਖਿਲਾਫ ਵੋਟ ਸੀਗੀ, ਇਸ ਕਰਕੇ ਉਹ ਪਾਉਣ ਨਹੀਂ ਆਏ। ਰੀਜ਼ਨ ਬੀਇੰਗ, ਅਗਰ ਸਰਕਾਰ ਦਾ ਇੰਨਾ ਚਾਅ ਹੁੰਦਾ, ਸਰਕਾਰ ਨੇ ਕੰਮ ਕੀਤੇ ਹੁੰਦੇ, ਤਾਂ ਫੇਰ ਜਿਹੜਾ ਵੋਟ ਪਰਸੈਂਟੇਜ ਹੈ ਉਹਦੇ ਚ ਟਰਨ ਆਊਟ ਜ਼ਿਆਦਾ ਹੋਣਾ ਸੀ। ਸੋ ਮੈਨੂੰ ਲੱਗਦਾ ਕਿ ਇਹ ਸਾਰੀਆਂ ਗੱਲਾਂ ਨਜ਼ਰ ਰੱਖੀਏ ਤੇ ਦੂਸਰੇ ਪਾਸੇ ਅਗਰ ਬਾਈ ਇਲੈਕਸ਼ਨ ਦੀ ਗੱਲ ਕਰੀਏ, ਅਸੀਂ ਵੀ ਬਾਈ ਇਲੈਕਸ਼ਨ ਲੜੇ ਸੀ। ਇਹ ਕੇਵਲ ਮਾਤਰ 50,000 52,000 ਵੋਟਾਂ ਨਾਲ ਜਿੱਤੇ ਹੈ ਕਿ 58 ਨਾਲ। ਅਸੀਂ ਜਦੋਂ ਬਾਈ ਇਲੈਕਸ਼ਨ ਲੜਦੇ ਸੀ, 2 ਸਾਲਾਂ ਬਾਅਦ ਇਲੈਕਸ਼ਨ ਹੋਇਆ ਸੀ ਗੁਰਦਾਸਪੁਰ ਦਾ ਬਾਈ ਇਲੈਕਸ਼ਨ, ਤਾਂ 2 ਲੱਖ ਵੋਟਾਂ ਦੇ ਨਾਲ ਕਾਂਗਰਸ ਪਾਰਟੀ ਹੈ ਜਿਹੜੀ ਉਹ ਗੁਰਦਾਸਪੁਰ ਦਾ ਪਾਰਲੀਮੈਂਟ ਬਾਈ ਇਲੈਕਸ਼ਨ ਜਿੱਤੀ ਸੀ। ਸ਼ਾਹਕੋਟ ਬਾਈ ਇਲੈਕਸ਼ਨ ਹੋਇਆ ਸੀ, ਤਕਰੀਬਨ ਤਕਰੀਬਨ ਅਸੀਂ 34,000 ਵੋਟਾਂ ਤੋਂ ਵੱਧ ਵੋਟਾਂ ਨਾਲ ਅਸੀਂ ਉਹ ਬਾਈ ਇਲੈਕਸ਼ਨ ਜਿੱਤੇ ਸਾਂ। ਅਸੀਂ ਜਲਾਲਾਬਾਦ ਦਾ ਬਾਈ ਇਲੈਕਸ਼ਨ ਜਿੱਤੇ ਸਾਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਰਕਾਰਾਂ ਅਕਸਰ ਜਿਹੜੀਆਂ ਬਾਈ ਇਲੈਕਸ਼ਨ ਜਿੱਤ ਜਾਇਆ ਕਰਦੀਆਂ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਕਿ 4 ਸਾਲ, ਹਜੇ 4 ਸਾਲ ਪਏ ਹੈ ਸਰਕਾਰ ਦੇ, ਕੋਈ ਇਹ ਬਹੁਤ ਵੱਡਾ Aam Admi ਪਾਰਟੀ ਨੇ ਤੀਰ ਨਹੀਂ ਮਾਰਿਆ ਕਿ ਇਹ ਚੁਣਾਵ ਜਿੱਤ ਗਏ। ਲੋਕਾਂ ਨੂੰ ਲੱਗਦਾ ਕਿ 4 ਸਾਲ ਪਏ ਆ, ਅਸੀਂ ਕੋਈ ਕੰਮ ਲਵਾਂਗੇ। ਔਰ ਕਿਹਾ ਵੀ ਇਸ ਤਰ੍ਹਾਂ ਗਿਆ, ਕੇਜਰੀਵਾਲ ਸਾਹਿਬ ਨੇ ਮੰਚ ਤੋਂ ਚੜ੍ਹ ਕੇ ਇਹ ਗੱਲ ਕਹੀ ਕਿ सरकार हमारी है, 4 साल पड़े हैं, काम किसके पास जाओगे, काम तो हमारे पास ही आना पड़ेगा। ਇਸ ਕਰਕੇ ਜਿਹੜਾ ਪੜ੍ਹਿਆ ਲਿਖਿਆ ਇੰਡਸਟਰੀਅਲਿਸਟ ਜਾਂ ਇੱਧਰ ਉੱਧਰ ਦਾ ਵੋਟਰ ਆ, ਉਹ ਕਿਤੇ ਨਾ ਕਿਤੇ ਉਹ ਇੱਧਰ ਉੱਧਰ ਹੋਇਆ। ਸੋ ਮੈਂ ਸਮਝਦਾ ਕਿ ਸਰਕਾਰ ਦੀ ਕੋਈ ਬਹੁਤੀ ਵੱਡੀ ਪ੍ਰਾਪਤੀ ਨਹੀਂ ਹੈ। ਸਰਕਾਰ ਨੇ ਅਗਰ ਕੋਈ ਵਾਅਦਿਆਂ ਦੇ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਤਾਂ ਲੋਕਾਂ ਦਾ ਟਰਨਆਊਟ ਜ਼ਿਆਦਾ ਹੁੰਦਾ ਤੇ ਉਹਨਾਂ ਦੀ ਜਿਹੜੀ ਵੋਟਾਂ ਪਈਆਂ ਉਹਨਾਂ ਨੂੰ ਘੱਟ ਨਹੀਂ ਪੈਣੀਆਂ ਸੀ। ਇੱਕ ਹਜੇ ਵਾਅਦਾ ਪੂਰਾ ਕੀਤਾ, ਕੇਵਲ ਬਿਜਲੀ ਦਾ ਵਾਅਦਾ।
ਉਹ ਵੀ ਮੈਨੂੰ ਲੱਗਦਾ ਕਿ ਸਸਟੇਨੇਬਲ ਨਹੀਂ ਰਹਿਣਾ, ਕਿਉਂਕਿ ਜੋ ਬਿਜਲੀ ਮਹਿਕਮੇ ਦੇ ਹਾਲਾਤ ਹਨ, 500 ਕਰੋੜ ਰੁਪਏ ਦਾ ਕਰਜ਼ਾ ਲੈ ਕੇ ਤਾਂ ਤਨਖਾਹਾਂ ਦਿੱਤੀਆਂ ਗਈਆਂ, 20,000 ਕਰੋੜ ਰੁਪਇਆ ਮੋੜਿਆ, 31,000 ਕਰੋੜ ਰੁਪਏ ਦਾ ਪਹਿਲੇ ਸਾਲ ਕਰਜ਼ਾ ਲੈ ਲਿਆ, 35,000 ਕਰੋੜ ਰੁਪਇਆ ਕਰਜ਼ਾ ਲੈਣ ਦੀ ਹੋਰ ਤਜਵੀਜ਼ ਹੈ। ਤੋ ਬਿਜਲੀ ਜਿਹੜੀ ਫ੍ਰੀ ਵਾਲੀ ਹੈ, ਉਹ ਵੀ ਕਿਤੇ ਨਾ ਕਿਤੇ ਬੰਦ ਹੋ ਗਈ ਹੈ ਦਿੱਲੀ ਦੇ ਅੰਦਰ ਤਾਂ। ਸੋ ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਹਜੇ ਬਹੁਤ ਸਾਰੇ ਜਿਹੜੇ ਵਾਅਦੇ ਆ ਸਰਕਾਰ ਦੇ, ਉਹ ਵੀ ਪੂਰੇ ਕਰਨੇ ਆ। ਸੋ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨਾਲ ਸਰਕਾਰ ਨੇ ਧੋਖਾ ਵੀ ਕੀਤਾ ਹੈ ਔਰ ਜਿਹੜੀ ਇਹ ਜਿੱਤ ਹੈ, ਇਹ ਜਿਹੜੀ ਜਿੱਤ ਹੈ, ਮੈਂ ਸਮਝਦਾ ਕਿ ਇਸ ਜਿੱਤ ਨੂੰ ਲੈ ਕੇ ਵੱਡੀਆਂ ਵੱਡੀਆਂ ਡੀਂਗਾਂ ਨਾ ਮਾਰਨ ਕਿ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ। ਮੈਂ ਸਮਝਦਾ ਕਿ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਹੀ ਪਾਰਟੀਆਂ ਕਹਿੰਦੀਆਂ ਸੀ, जहां पर कांग्रेस एक बार चली जाती है, फिर वापस नहीं आती है। ਅੱਜ ਹਿਮਾਚਲ 'ਚ ਜਿੱਥੇ ਬੀਜੇਪੀ ਦਾ ਨੱਡਾ ਸਾਹਿਬ ਦੇਸ਼ ਦੇ ਬੀਜੇਪੀ ਦੇ ਪ੍ਰਧਾਨ ਨੇ ਤੇ ਉਹ ਬੁਰੀ ਤਰ੍ਹਾਂ ਹਿਮਾਚਲ ਹਾਰੇ ਨੇ, ਕਰਨਾਟਕਾ ਸਾਡੇ ਪ੍ਰਧਾਨ ਮਲਿਕਾਰਜੁਨ ਖਰਗੇ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਕਰਨਾਟਕਾ ਸੀਟ ਜਿੱਤੀ ਹੈ। ਰਾਹੁਲ ਗਾਂਧੀ ਜੀ ਦੀ ਅਗਵਾਈ 'ਚ, ਪ੍ਰਿਯੰਕਾ ਗਾਂਧੀ ਜੀ ਦੀ ਅਗਵਾਈ ਦੇ ਵਿੱਚ ਬਹੁਤ ਵੱਡੀ ਇਹ ਜਿੱਤ ਪ੍ਰਾਪਤ ਕੀਤੀ ਹੈ। ਔਰ ਮੈਨੂੰ ਲੱਗਦਾ ਕਿ ਜਿਹੜੇ 5 ਸਾਲ ਸਾਡੀ ਕਰਨਾਟਕਾ ਦੇ ਵਿੱਚ ਸਰਕਾਰ ਰਹਿਣੀ ਹੈ, ਇਹ ਤਾਂ 10 ਮਹੀਨੇ ਮੈਂਬਰ ਆਫ ਪਾਰਲੀਮੈਂਟ ਰਹਿਣਾ ਹੈ, ਇਹਦਾ ਸਾਨੂੰ ਜਿਹੜਾ ਆਉਣ ਵਾਲਾ ਹਿਮਾਚਲ ਦੇ ਵਿੱਚ 5 ਸਾਲ ਰਹਿਣੀ ਹੈ ਔਰ ਇਸ ਤੋਂ ਬਾਅਦ ਚੁਣਾਵ ਨੇ ਮੱਧ ਪ੍ਰਦੇਸ਼ ਦੇ ਔਰ ਇਸ ਤੋਂ ਬਾਅਦ ਛੱਤੀਸਗੜ੍ਹ ਦੇ ਚੁਣਾਵ ਦੇ, ਸਾਨੂੰ ਪੂਰਨ ਉਮੀਦ ਹੈ, ਰਾਜਸਥਾਨ ਦੇ, ਕਿ ਅਸੀਂ ਇਹਨਾਂ ਤਿੰਨਾਂ ਰਾਜਾਂ ਦੇ ਵਿੱਚ ਸਰਕਾਰ ਅਸੀਂ ਬਣਾਵਾਂਗੇ। ਇਹਦੀ ਸ਼ੁਰੂਆਤ ਹੁਣ ਹਿਮਾਚਲ ਤੇ ਕਰਨਾਟਕ ਨੇ ਕਰਤੀ ਹੈ। ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਜਿਹੜਾ ਸਾਨੂੰ ਫਤਵਾ ਆਉਣ ਵਾਲੇ ਸਮੇਂ 'ਚ ਮਿਲਣ ਵਾਲਾ ਹੈ। ਸੋ ਅੰਤ ਵਿੱਚ ਮੈਂ ਖਾਸ ਕਰਕੇ ਪੰਜਾਬ ਕਾਂਗਰਸ ਦੇ ਉਹਨਾਂ ਵਰਕਰ ਸਾਥੀਆਂ ਦਾ ਔਰ ਖਾਸ ਕਰਕੇ ਲੀਡਰ ਸਾਹਿਬਾਨਾਂ ਦਾ, ਕਿਉਂਕਿ ਅਸੀਂ ਸਾਰਿਆਂ ਨੇ ਇਕਜੁੱਟਤਾ ਦਾ ਸਬੂਤ ਦਿੱਤਾ, ਇਕਜੁੱਟਤਾ ਦਾ ਅਸੀਂ ਸਬੂਤ ਦਿੱਤਾ ਔਰ ਬਹੁਤ ਦਲੇਰੀ ਦੇ ਨਾਲ ਪੰਜਾਬ ਦੇ ਕਾਂਗਰਸ ਦੇ ਜਿਹੜੇ ਵਰਕਰ ਹੈ, ਉਹ jalandhar ਜਿਮਨੀ ਚੋਣ ਦੇ ਵਿੱਚ ਦਿਖਾਈ ਦਿੱਤੇ। ਦੂਜੇ ਪਾਸੇ ਜਿਹੜਾ ਦੋਨੋਂ ਪਾਰਟੀਆਂ ਦੇ ਕੋਲੇ ਚਾਮ ਦਾਮ ਦੰਡ ਭੇਦ, ਬੀਜੇਪੀ ਨੇ ਵੀ ਆਪਣਾ ਪੂਰਾ ਜ਼ੋਰ ਲਾਇਆ। ਪੂਰਾ ਜ਼ੋਰ ਲਾਉਣ ਤੋਂ ਬਾਅਦ ਤਮਾਮ ਦਿੱਗਜ ਤੇ ਉਹ ਜਿਹੜਾ ਕੰਪਰੋਮਾਈਜ਼ ਚੀਫ ਮਿਨਿਸਟਰ ਸੀਗਾ ਅਮਰਿੰਦਰ ਸਿੰਘ, ਉਹਨਾਂ ਤੋਂ ਵੀ ਆਪਦੇ ਜਾਣੇ ਰੋਡ ਸ਼ੋਅ ਕਰਾਏ, ਜਿਹੜੇ ਆਪ ਚੁਣਾਵ ਹਾਰੇ। ਇਸ ਦੇ ਬਾਵਜੂਦ ਵੀ ਬੀਜੇਪੀ ਦੀ ਮੈਂ ਸਮਝਦਾ ਕਿ ਜ਼ਮਾਨਤ ਜ਼ਬਤ, ਯਾਨੀ ਕਿ ਚੌਥੇ ਨੰਬਰ ਤੇ ਬੀਜੇਪੀ ਅੱਜ ਆਈ ਹੈ। ਹਾਲਾਂਕਿ ਬੜਾ ਖੇਲ ਵੀ ਖੇਲਿਆ ਗਿਆ ਪਿਛਲੇ ਦਿਨੀ, ਇੱਕ ਮਹੀਨਾ ਜਿਹੜਾ ਖੇਲ ਖੇਲਿਆ ਗਿਆ, ਪੰਜਾਬ ਦੇ ਵਪਾਰੀਆਂ ਨੂੰ ਡਰਾਉਣਾ, ਪੰਜਾਬ ਦੇ ਅੰਦਰ ਖਾਲਿਸਤਾਨ ਦਾ ਨਾਂ ਦੇ ਕੇ ਪੰਜਾਬ ਦੇ ਲੋਕਾਂ ਦੇ ਅੰਦਰ ਖਲਬਲੀ ਪੈਦਾ ਕਰਨੀ। ਸੋ ਇਸ ਬਾਰਡਰ ਸਿਕਿਉਰ ਬਾਰਡਰ ਤੋਂ ਕੁਝ ਆ ਰਿਹਾ, ਨਹੀਂ ਆ ਰਿਹਾ, ਇਸ ਤਰ੍ਹਾਂ ਦੇ ਕਈ ਧਮਾਕੇ ਹੋਣੇ, ਤਿੰਨ ਧਮਾਕੇ ਹੋਏ, ਤੁਸੀਂ ਦੇਖਿਆ ਹੋਣਾ ਅੰਮ੍ਰਿਤਸਰ ਸਾਹਿਬ ਦੇ ਵਿੱਚ। ਇਹ ਤਮਾਮ ਜਿਹੜੀਆਂ ਗੱਲਾਂ ਲੋਕਾਂ ਦੇ ਵਿੱਚ ਪਾ ਕੇ ਤੇ ਬਹੁਤ ਸਾਰੇ ਲੋਕਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਪੰਜਾਬ ਦੇ ਹਾਲਾਤ ਖਰਾਬ ਹੋਣ ਵਾਲੇ ਹੈ। ਇਹ ਸਾਰੀ ਗਿਣੀ ਮਿਨੀ ਸਾਜ਼ਿਸ਼ ਬੀਜੇਪੀ ਔਰ Aam Admi Party ਦੀ ਸੀ। ਇਸ ਦੇ ਬਾਵਜੂਦ ਵੀ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ ਔਰ ਮੈਨੂੰ ਪੂਰਨ ਯਕੀਨ ਹੈ ਕਿ ਆਉਣ ਵਾਲੀ ਜਿਹੜੇ 10 ਮਹੀਨਿਆਂ ਨੂੰ 2024 ਚ ਜੇ ਇੱਕ ਸੀਟ ਲੈਣ ਵਾਲੇ ਵਿਅਕਤੀ ਇਹ ਕਹਿ ਰਿਹਾ ਕਿ ਹੁਣ 2024 ਦੇ ਲਈ ਨਿਸ਼ਾਨਾ ਤੈਅ ਹੈ, ਤੇ ਮੇਰਾ ਖਿਆਲ 224 ਸੀਟਾਂ ਲੈਣ ਵਾਲੇ ਲੋਕ, ਕਹਿ ਰਹੇ 135 ਸੀਟਾਂ ਲੈ ਕੇ ਔਰ ਹਿਮਾਚਲ ਸਰਕਾਰ ਬਣਾ ਕੇ, ਮੈਨੂੰ ਲੱਗਦਾ ਹੈ ਕਿ ਅਸੀਂ ਲੋਕ ਬਹੁਤ ਵੱਡੀ, ਮੈਨੂੰ ਲੱਗਦਾ ਹੈ, ਜਿੱਤ ਹੋਈ ਹੈ ਔਰ ਦੇਸ਼ ਦੇ ਅੰਦਰ ਇੱਕ ਦੁਬਾਰਾ ਫੇਰ ਅਸੀਂ ਇਨਕਲਾਬ ਪੈਦਾ ਕਰਾਂਗੇ ਔਰ ਕਾਂਗਰਸ ਪਾਰਟੀ ਦਾ ਪਰਚਮ ਹੈ ਉਹ ਦੇਸ਼ ਦੇ ਅੰਦਰ ਲਹਿਰਾਊਗਾ। ਸੋ ਮੈਂ ਵਧਾਈ ਵੀ ਦਿੰਦਾ ਔਰ ਮੈਂ ਆਪਣੇ ਕਾਂਗਰਸੀ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਕਿਸੇ ਨੇ ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਬੁੱਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਲੋਕੀ ਕਹਿੰਦੇ ਦਾਲ ਨਾ ਗਲਦੀ, ਲੋਕੀ ਕਹਿੰਦੇ ਦਾਲ ਨਾ ਗਲਦੀ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਚਿੰਤਾ ਨਾ ਕਰੋ, ਦ੍ਰਿੜਤਾ ਦੇ ਨਾਲ ਲੱਗੇ ਰਹੋ। ਔਰ ਕਦੇ ਕਦੇ ਮੈਂ ਉਹਨਾਂ ਦਾ ਵੀ ਸ਼ੇਰ ਸੁਣਦਾ ਰਹਿਣਾ, ਤੁਸੀਂ ਸਭ ਨੇ ਸੁਣਿਆ ਅਮਿਤਾਭ ਬੱਚਨ ਜੀ ਦਾ, "कोशिश करने वालों की कभी हार नहीं होती।" ਜਿਸ ਤਰ੍ਹਾਂ ਦਾ ਸੁਨੇਹਾ ਕਾਂਗਰਸ ਪਾਰਟੀ ਨੇ ਅੱਜ ਦਿੱਤਾ ਹੈ, ਮੈਨੂੰ ਲੱਗਦਾ ਹੈ ਕਿ ਸਭ ਲੋਕ ਇਕਮੁੱਠ ਹੋ ਕੇ ਪੰਜਾਬ ਦੇ ਲੋਕਾਂ ਦੀ ਲੜਾਈ ਲੜਨ ਵਾਸਤੇ ਇਕੱਠੇ jalandhar ਚਿਮਨੀ ਚੋਣ ਵਿੱਚ ਵਿਖੇ। ਆਉਣ ਵਾਲੇ ਦਿਨਾਂ 'ਚ ਇਹਦਾ ਅਸਰ ਜ਼ਰੂਰ ਪੰਜਾਬ ਦੇ ਅੰਦਰ ਦਿਖਾਈ ਦੇਵੇਗਾ।
ਪ੍ਰਧਾਨ ਸਾਹਿਬ, ਜਿਸ ਤਰੀਕੇ ਦਾ ਪ੍ਰਚਾਰ ਚੱਲ ਰਿਹਾ ਸੀਗਾ ਕਰਨਾਟਕਾ ਦੇ ਵਿੱਚ, ਅਮਿਤ ਸ਼ਾਹ ਹੋਰੀ ਆਪ ਕਹਿੰਦੇ ਨਜ਼ਰ ਆ ਰਹੇ ਸੀਗੇ ਕਿ ਮੁਸਲਮਾਨਾਂ ਦਾ ਜਿਹੜਾ ਰਾਖਵਾਂਕਰਨ ਸੀਗਾ ਉਹ ਅਸੀਂ ਖਤਮ ਕੀਤਾ, ਜੇ ਤੁਸੀਂ ਕਾਂਗਰਸ ਨੂੰ ਵਾਪਸ ਲੈ ਕੇ ਆਓਗੇ, ਇਹਨਾਂ ਨੇ ਫਿਰ ਮੁਸਲਮਾਨਾਂ ਦਾ ਜਿਹੜਾ ਰਾਖਵਾਂਕਰਨ ਲੈ ਆਉਣਾ।
ਧੰਨਵਾਦ।
ਤਾਂ ਕਿਵੇਂ ਦੇਖਦੇ ਹੋ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਪ੍ਰਚਾਰ ਦੇ ਵਿੱਚ, ਤਾਂ ਇੱਥੇ ਵੀ Arvind Kejriwal ਇਸੇ ਤਰੀਕੇ ਨਾਲ ਕਹਿੰਦੇ ਰਹੇ ਕਿ ਸਾਡੀ ਹੀ ਸਰਕਾਰ ਹੈ।
ਸੋ ਮੇਰੇ ਕਹਿਣ ਦਾ ਮਤਲਬ, ਇਹ ਸਾਰੀਆਂ ਪਾਰਟੀਆਂ ਪੋਲਰਾਈਜੇਸ਼ਨ ਕਰਦੀਆਂ, ਇਹ ਇਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ, ਲੇਕਿਨ ਸੈਕੂਲਰ ਪਾਰਟੀ ਹੈ, ਅਸੀਂ ਇਸ ਤਰ੍ਹਾਂ ਦੀ ਕਦੇ ਕੋਈ ਗੱਲ ਨਹੀਂ ਕੀਤੀ। ਅਸੀਂ ਸਭ ਨੂੰ ਨਾਲ ਲੈ ਕੇ ਚੱਲਣ ਦੀ ਇਹੀ ਪਾਰਟੀ ਦੀ ਸੋਚ ਹੈ। ਅਸੀਂ ਹਮੇਸ਼ਾ ਹਰ ਧਰਮ ਨੂੰ, ਹਰ ਜਾਤੀ ਨੂੰ ਬਰਾਬਰ ਦੀ ਤਰਜੀਹ ਦਿੰਦੇ ਹਾਂ। ਬੇਸ਼ੱਕ ਉਹਦਾ ਖਮਿਆਜਾ ਸਾਨੂੰ ਭੁਗਤਣਾ ਪਿਆ ਹੋਵੇ, ਅਸੀਂ ਸਰਕਾਰਾਂ ਤੋਂ ਬਾਹਰ ਰਹੀਏ, ਲੇਕਿਨ ਰਾਹੁਲ ਗਾਂਧੀ ਦੀ ਔਰ ਕਾਂਗਰਸ ਪਾਰਟੀ ਦੀ ਇੱਕ ਹੀ ਸੋਚ ਹੈ, ਖਰਗੇ ਸਾਹਿਬ ਹੋਰਾਂ ਦੀ, ਕਿ ਅਸੀਂ ਇਸ ਤਰ੍ਹਾਂ ਦੀ ਜਿਹੜੀ ਹਲਚਲ ਹੈ, ਕਿਸੇ ਪ੍ਰਕਾਰ ਦੀ ਐਸੀ ਇਨਸਿਕਿਉਰਿਟੀ ਦੇਸ਼ ਦੇ ਅੰਦਰ ਪੈਦਾ ਨਹੀਂ ਕਰਨੀ, ਕਿਉਂਕਿ ਇਸ ਦੇਸ਼ ਨੂੰ ਬਣਾਉਣ ਵਾਸਤੇ ਬਹੁਤ ਸਾਰੇ ਕਾਂਗਰਸ ਦੇ ਪਰਿਵਾਰਾਂ ਨੇ ਆਪਦਾ ਖੂਨ ਡੋਲ੍ਹਿਆ ਔਰ ਦੇਸ਼ ਬੇਸ਼ੱਕ ਸਰਕਾਰ ਨਾ ਆਵੇ ਨਾ ਆਵੇ, ਲੇਕਿਨ ਇਸ ਤਰ੍ਹਾਂ ਦੀ ਇਨਸਿਕਿਉਰਿਟੀ ਅਸੀਂ ਲੋਕਾਂ 'ਚ ਪੈਦਾ ਨਹੀਂ ਕਰਨੀ ਔਰ ਅਸੀਂ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਔਰ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਦੇ ਵਿੱਚ ਸਰ ਲੋਕ ਹੁਣ ਬਹੁਤ ਸਿਆਣੇ ਹੋ ਗਏ, ਇਹ ਇਹਨਾਂ ਗੱਲਾਂ ਤੇ ਮੋਹਰ ਲਾਉਣਗੇ, ਜਿਸ ਤਰ੍ਹਾਂ ਕਰਨਾਟਕਾ ਤੇ ਹਿਮਾਚਲ ਚ ਲਾਈ।
ਵੜਿੰਗ ਸਾਹਿਬ, ਸ਼ੇਰੋ ਸ਼ਾਇਰੀ ਤੁਸੀਂ ਅੱਜ ਵੀ ਵਧੀਆ ਕਰ ਰਹੇ ਹੋ। ਇੱਕ ਤੁਸੀਂ ਆ ਪੇਜ ਤੇ ਵੀ ਲਿਖਿਆ, "शायद मुझे ही समझ ना आया होगा, होगा वो अपना ही जो मुझे लगा पराया होगा।" ਇਹ ਸ਼ੇਰੋ ਸ਼ਾਇਰੀ ਦੇ ਭਾਵ ਜੇ ਸਾਨੂੰ ਸਮਝਾ ਦਿੰਦੇ ਥੋੜੇ ਜਿਹੇ।
ਇਹ ਸ਼ੇਰ ਔਰ ਸ਼ਾਇਰੀ ਦੇ ਭਾਵ ਹੈ ਜਿਹੜੇ ਉਹ ਸਮਝਣ ਵਾਲੇ ਸਮਝ ਜਾਂਦੇ ਆ। ਮੈਨੂੰ ਲੱਗਦਾ ਉਹ ਮੀਡੀਆ ਦੇ ਰਾਹੀਂ ਜ਼ਰੂਰੀ ਨਹੀਂ ਕਿ ਉਹਨਾਂ ਦੀ ਪੂਰੀ ਉਹਨੂੰ ਡਿਕਟੇਟ ਕੀਤਾ ਜਾਵੇ, ਫਿਰ ਉਹ ਲੰਮਾ ਸਮਾਂ ਲੱਗੇਗਾ ਜੀ।
राजा जी, मेरा सवाल बड़ा सिंपल सा है कि आपने आंकड़े जो मर्जी दिखाएं, लेकिन चाहे आप एक वोट से हारिए, चाहे वो एक रन से हारिए, मैच तो आप हारे।
तो मैं तो मान रहा हूं।
एक मैच तो आप हारे, चुनाव हार गए। आखिर ये बताएं कि आखिर कमी कहाँ पे रहेगी, जबकि कांग्रेस 25 साल से उस सीट पे बहुत बड़ी लीड लेकर के जीतती रही। कांग्रेस में कमी कहाँ रहेगी? सरकार ने जो किया वो छोड़ करके कांग्रेस में कमी कहाँ रहेगी? क्योंकि पूरी टीम कांग्रेस की वहां पे एकजुट होकर के चल रही थी, तो वो कौन सी कमी है?
देखो, आप कमी की बात अगर करेंगे तो 10 साल ऐसे Bhagwant Mann जी का भी कब्जा संगरूर की सीट पर रहा। अल्टीमेटली संगरूर की सीट पर Bhagwant Mann का Aam Admi Party का कब्जा रहा और 3 महीनों बाद भी वो चुनाव हार गए। हमारा, मैं समझता हूं, जो लो टर्नआउट रहा, जो 12% लो टर्नआउट रहा, कहीं ना कहीं वो हमारा वोटर था। रीजन बीइंग कि उसको डराया गया। मैंने आपको कहा कि पूरी स्टेट मशीनरी लगी, पुलिस ने धमकाया, बीडीओज ने धमकाया, मंत्रियों ने धमकाया, हमारे सरपंचों का रिकॉर्ड उठा के ले गए, उनको कहा कि भैया देख लेंगे, किसी को विजिलेंस ने धमकाया। तो ये जहां पर मैंने ये इसलिए रहा, हम लोग इसलिए हारे क्योंकि हमारा जो वोटर था वो वोट डालने डर के मारे नहीं निकल पाया, जबकि उन्होंने अपने वोटर्स को निकाल पाए, उन्होंने धक्का भी किया, सब कुछ किया। और मैंने आपको इसलिए कहा है कि 2017, एक साल पहले उनको 3,17,000 वोट पड़ा था, अब मेरे को लगता है 3,02,000 वोट पड़ा। 15,000 Aam Admi Party को 14 महीने की सरकार के बाद बहुत सारी गारंटियां कह रहे हैं कि हमने ऐलान कर दी, अपनी छाती थपथपाने के बाद उनको 15,000 वोट कम मिला है। हार असल में उनकी हुई है, हम हारे हैं बिल्कुल। अगर आंकड़े आप देखोगे तो मेरे को लगता है कि Aam Admi Party के ज्यादा बुरे हालात हुए।